ਗੱਲ ਹੋ ਰਹੀ ਆ jhondeere ਦੀ, ਜਿਹਨੇ ਚੌਂਤੀ ਹਜ਼ਾਰ ਕਰੋੜ ਰੁਪਏ ਇੱਕ ਸਾਲ ਚ ਕਮਾਇਆ। ਵਿਕਰੀ ਬਹੁਤ ਘੱਟ ਆ ਨਵੇਂ ਟਰੈਕਟਰਾਂ ਦੀ ਉੱਥੇ, ਪਰ ਇਕਾਹਠ ਪਰਸੈਂਟ ਦੀ ਗਰੋਥ ਆ। ਜਿਹੜੇ ਉਹਨਾਂ ਦੇ ਸੀਈਓ ਨੇ ਜੌਨ ਸੀ ਮੇਗਾ ਫੱਟੇ ਚੱਕ। ਇੱਕ ਨਾ ਬੜਾ ਵੱਡਾ ਚੈਲੰਜ ਸ਼ੁਰੂ ਹੋਣ ਲੱਗਿਆ, ਇਹ ਇੰਡੀਆ 'ਚ ਵੀ ਇਨ ਫਿਊਚਰ ਆਉਣਾ। ਜਿਹੜੀਆਂ ਡਿਵੈਲਪਡ ਨੇਸ਼ਨ ਨੇ ਉਹਨਾਂ 'ਚ ਤਾਂ ਇਹ ਆ ਹੀ ਰਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋਹਣਿਓ, ਕਿੱਦਾਂ ਹੋ? ਬੱਲੇ ਬੱਲੇ ਆ। ਬੜੇ ਟਾਈਮ ਬਾਅਦ ਵੀਡੀਓ ਪਾਉਣ ਲੱਗਿਆ ਲੰਬੀ। ਰੀਲਾਂ ਤਾਂ ਤੁਹਾਡੇ ਰੋਜ਼ ਹੀ ਦਰਸ਼ਨ ਕਰਦੇ ਆ। ਪਾਉਂਗਾ ਫੱਟੇ ਚੱਕ। ਇੱਕ ਨਾ ਬੜਾ ਵੱਡਾ ਚੈਲੰਜ ਸ਼ੁਰੂ ਹੋਣ ਲੱਗਿਆ, ਇਹ ਇੰਡੀਆ 'ਚ ਵੀ ਇਨ ਫਿਊਚਰ ਆਉਣਾ। ਜਿਹੜੀਆਂ ਡਿਵੈਲਪਡ ਨੇਸ਼ਨ ਨੇ ਉਹਨਾਂ 'ਚ ਤਾਂ ਇਹ ਆ ਹੀ ਰਿਹਾ, ਆਪਣੇ ਆ ਜਾਣਾ। ਮੈਂ ਇਸ ਕਰਕੇ ਵੀਡੀਓ ਪਾਉਣ ਲੱਗਿਆ ਕਿ ਆਪਾਂ ਪਹਿਲਾਂ ਹੀ ਅਵੇਅਰ ਹੋ ਜਾਈਏ, ਤੇ ਮੈਂ ਫਾਰਮਰਸ ਨੂੰ ਪਹਿਲਾਂ ਹੀ ਅਪੀਲ ਕਰਦਾ ਤੇ ਫਾਰਮਰਸ ਜਿਹੜੀਆਂ ਆਰਗੇਨਾਈਜੇਸ਼ਨਸ ਨੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਸ ਚੀਜ਼ ਤੇ ਵੀ ਗੱਲ ਕਰੋ, ਇਹ ਆਪਾਂ ਨੂੰ ਅੱਗੇ ਚੈਲੰਜ ਨਾ ਖੜਾ ਹੋ ਜਾਵੇ। ਹੁਣ ਜਿਹੜੇ ਆਪਣੇ ਸੀਆਰਡੀ ਟਰੈਕਟਰ ਆ ਰਹੇ ਨੇ ਉਹਨਾਂ ਦੇ ਵਿੱਚ ਵੀ ਆ ਫਾਰਮਰ ਉਹਦਾ ਕੁਝ ਨਹੀਂ ਕਰ ਸਕਦਾ। ਮੈਂ ਕਹਿੰਦਾ ਫਾਰਮਰ ਨੂੰ ਆਉਂਦਾ ਕੱਖ ਨਾ ਹੋਵੇ, ਪਰ ਫਾਰਮਰ ਨੂੰ ਉਹ ਟੂਲ, ਉਹ ਸੌਫਟਵੇਅਰ ਦੀ ਅਵੇਲੇਬਿਲਟੀ ਹੋਣੀ ਚਾਹੀਦੀ ਆ ਤਾਂ ਕਿ ਉਹ ਕਿਸੇ ਮਕੈਨਿਕ ਤੋਂ ਕੰਮ ਕਰਾ ਲਵੇ। ਹੁਣ ਗੱਲ ਆ ਗਈ ਅਮਰੀਕਾ ਦੀ। ਇੱਕ ਸਾਲ ਦੇ ਵਿੱਚ ਚਾਰ ਬਿਲੀਅਨ ਯੂਐਸ ਡਾਲਰ, ਜਾਣੀ ਕਿ ਚੌਂਤੀ ਹਜ਼ਾਰ ਕਰੋੜ ਰੁਪਏ ਦਾ ਟੀਕਾ ਲੱਗਿਆ ਅਮਰੀਕਨ ਫਾਰਮਰਸ ਦੇ। ਉਹ ਕਿਵੇਂ ਲੱਗਿਆ, ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਜਿੱਦਾਂ ਉਰੇ ਹੁਣ ਸੌਫਟਵੇਅਰ ਆਉਂਦੇ ਨੇ, ਉੱਥੇ ਵੀ ਇਦਾਂ ਹੀ ਆ। ਯੂਐਸ ਚ ਕੀ ਆ, ਰੀਅਲ ਟਾਈਮ ਡੇਟਾ ਸਿਸਟਮ ਚੱਲਦਾ। ਤੁਸੀਂ ਜਿਹੜੇ ਹੁਣ ਦੇ ਮਾਡਰਨ ਟਰੈਕਟਰ ਨੇ, ਕੋਈ ਫਾਰਮਰ ਸੋਇਆਬੀਨ ਬੀਜ ਰਿਹਾ, ਮੱਕੀ ਬੀਜ ਰਿਹਾ, ਕਣਕ ਬੀਜ ਰਿਹਾ, ਰੀਅਲ ਟਾਈਮ ਉਹਨਾਂ ਕੋਲ ਸਾਰਾ ਡੇਟਾ ਜਾਂਦਾ ਹੈ, ਕੰਪਨੀਆਂ ਟਰੈਕ ਕਰਦੀਆਂ ਰਹਿੰਦੀਆਂ ਨੇ। ਠੀਕ ਆ ਜੀ। ਉਦਾਹਰਨ ਦੇ ਤੌਰ ਤੇ ਟਰੈਕਟਰ 'ਚ ਕੋਈ ਦਿੱਕਤ ਆ ਗਈ, ਜਦੋਂ ਕੋਈ ਦਿੱਕਤ ਆ ਗਈ ਉੱਥੇ ਕੀ ਆ, ਜਿਹੜਾ ਰਾਈਟ ਟੂ ਰਿਪੇਅਰ ਐਕਟ ਆ, ਫਰੀਡਮ ਟੂ ਰਿਪੇਅਰ ਆ ਜਿਹੜੀ, ਉਹ ਹੈ ਨਹੀਂ ਗੀ ਯੂਐਸ 'ਚ। ਉਹਦੇ ਤੇ ਹੁਣ ਬਹੁਤ ਸਾਰਾ ਰੌਲਾ ਚੱਲ ਰਿਹਾ, ਆਪਾਂ ਬਾਅਦ 'ਚ ਗੱਲ ਕਰਦੇ ਆ। ਟਰੈਕਟਰ 'ਚ ਦਿੱਕਤ ਆ ਗਈ, ਫਾਰਮਰ ਨੇ ਕੋਈ ਚੀਜ਼ ਖੋਲ ਲਈ, ਫਿੱਟ ਕਰ ਲਈ, ਉਹਨੂੰ ਸਕੈਨ ਕਰਨਾ, ਡਾਇਗਨੋਜ਼ ਕਰਨਾ, ਕੁਝ ਨਹੀਂ ਕਰ ਸਕਦਾ। ਪਹਿਲੀ ਤਾਂ ਗੱਲ ਆ, ਫਾਰਮਰ ਨੂੰ ਵਿਚਾਰੇ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਇਹਦੇ 'ਚ ਨੁਕਸ ਕੀ ਆਇਆ। ਫਾਰਮਰ ਕਿਸੇ ਨੀਅਰੈਸਟ ਜਿਹੜੇ ਮਕੈਨਿਕ ਨੇ ਉਹਨਾਂ ਤੋਂ ਕੰਮ ਨਹੀਂ ਕਰਾ ਸਕਦਾ। ਜੇ ਉਹਨੇ ਕੰਮ ਕਰਾਉਣਾ ਤਾਂ ਉਹਨੂੰ ਅਥਰਾਈਜ਼ਡ ਡੀਲਰ ਕੋਲੇ ਜਾਣਾ ਪਊਗਾ, ਅਥਰਾਈਜ਼ਡ ਡੀਲਰ ਹੀ ਉਹਨੂੰ ਠੀਕ ਕਰੂਗਾ, ਜਿਹਦਾ ਜੇ ਮੈਂ ਅੰਦਾਜ਼ਾ, ਜਿਵੇਂ ਉਹ ਵੀਡੀਓ ਦੇਖੀ ਆ, ਮੈਂ ਉਹਦਾ ਲਿੰਕ ਵੀ ਦੇ ਦੂੰ, ਕਹਿੰਦੇ ਇੱਕ ਸੌ ਸੱਠ ਡਾਲਰ ਦਾ ਜੇ ਪ੍ਰੋਡਕਟ ਕੋਈ ਰਿਪਲੇਸ ਹੋਇਆ, ਉਹਦੀ ਲੇਬਰ ਆ ਤਿੰਨ ਸੌ ਡਾਲਰ, ਬਿੱਲ ਬਣਦਾ ਪੰਜ ਹਜ਼ਾਰ ਡਾਲਰ। ਪੰਜ ਹਜ਼ਾਰ ਡਾਲਰ ਇੱਕ ਸੌ ਸੱਠ ਡਾਲਰ ਦੀ ਚੀਜ਼ ਦਾ, ਇਨ ਦਾ ਸੈਂਸ ਦਸ ਹਜ਼ਾਰ ਦੀ ਚੀਜ਼ ਦਾ ਬਿੱਲ ਪੰਜ ਚਾਰ ਲੱਖ ਰੁਪਈਆ। ਹੁਣ ਤੁਸੀਂ ਹਿਸਾਬ ਲਾਓ ਵੀ ਫਾਰਮਰ ਵਿਚਾਰਾ ਕਰੂਗਾ ਕੀ? ਯੂਐਸ ਚ ਸੁਈਸਾਈਡ ਕਰ ਰਹੇ ਨੇ ਫਾਰਮਰ।
ਗੱਲ ਹੋ ਰਹੀ ਆ jhondeere ਦੀ, ਜਿਹਨੇ ਚੌਂਤੀ ਹਜ਼ਾਰ ਕਰੋੜ ਰੁਪਏ ਇੱਕ ਸਾਲ ਚ ਕਮਾਇਆ। ਵਿਕਰੀ ਬਹੁਤ ਘੱਟ ਆ ਨਵੇਂ ਟਰੈਕਟਰਾਂ ਦੀ ਉੱਥੇ, ਪਰ ਇਕਾਹਠ ਪਰਸੈਂਟ ਦੀ ਗਰੋਥ ਆ। ਜਿਹੜੇ ਉਹਨਾਂ ਦੇ ਸੀਈਓ ਨੇ ਜੌਨ ਸੀ ਮੇ, ਉਹਨਾਂ ਦੀ ਜਿਹੜੀ ਸੈਲਰੀ 'ਚ ਇੱਕ ਸੌ ਸੱਠ ਪਰਸੈਂਟ ਦੀ ਗਰੋਥ ਨਾਲ ਵਧੀ ਆ। ਛੱਬੀ ਮਿਲੀਅਨ ਤੋਂ ਉੱਪਰ ਉਹਨਾਂ ਦੀ ਸੈਲਰੀ ਹੈਗੀ ਆ, ਸੀਈਓ ਨੇ ਜਿਹੜੇ, ਸਮਝਦੇ ਹੋ ਜੀ? ਹੁਣ ਉੱਥੇ ਦਿੱਕਤ ਕੀ ਆ ਰਹੀ ਆ? Right to freedom, right to repair ਦਾ ਰੌਲਾ ਪੈ ਰਿਹਾ ਕਿ ਸਾਨੂੰ ਰਾਈਟ ਟੂ ਰਿਪੇਅਰ ਦਿਓ। ਉੱਥੇ ਫਾਰਮਰਸ ਨਾਲ ਹੁੰਦਾ ਕੀ ਆ, ਜਿਵੇਂ ਮੈਂ ਦੱਸਿਆ ਵੀ ਇੱਕ ਚੀਜ਼ ਖਰਾਬ ਹੋ ਗਈ, ਉਹਨੂੰ ਰਿਪੇਅਰ ਕਰਨਾ ਤਾਂ ਤੁਹਾਨੂੰ ਉੱਥੇ ਜਾਣਾ ਪਊ। ਇਹ ਵੀ ਇਨਸੀਡੈਂਟ ਸੁਣੇ ਨੇ, ਹੋ ਸਕਦਾ ਮੈਂ ਫੈਕਚੁਅਲ ਇਸ ਗੱਲ ਲਈ ਸਹੀ ਨਾ ਵੀ ਹੋਵਾਂ, ਕਿ ਰੀਅਲ ਟਾਈਮ ਡੇਟਾ ਦੇ ਥਰੂ ਉਹਨਾਂ ਨੇ ਜੇ ਤੁਸੀਂ ਕੋਈ ਚੀਜ਼ ਖੋਲ ਲਈ, ਉੱਤੋਂ ਟਰੈਕ ਕਰ ਲੈਂਦੇ ਨੇ ਸੈਟਲਾਈਟ ਰਾਹੀਂ ਵੀ ਕਿਹੜੀ ਚੀਜ਼ ਉਹਨਾਂ ਨੇ ਟਰੈਕਟਰ ਦੀ ਖੋਲੀ ਹੈ। ਜੇ ਕੋਈ ਰਿਪਲੇਸ ਕਰਨ ਦੀ ਕੋਸ਼ਿਸ਼ ਕਰਦਾ, ਤੁਸੀਂ ਆਪ ਕੁਝ ਕੀਤਾ, ਔਨ the mean time ਤੁਹਾਡੀ ਗਰੰਟੀ ਵੋਇਡ ਹੋ ਜਾਣੀ ਹੈ ਤੇ ਉੱਥੋਂ ਹੀ ਉਹ ਤੁਹਾਡੇ ਪ੍ਰੋਡਕਟ ਨੂੰ ਲੌਕ ਕਰਨ ਦੀ, ਰੋਕਣ ਦੀ ਸਮਰੱਥਾ ਰੱਖਦੇ ਨੇ, ਕਿਉਂਕਿ ਉਹਨਾਂ ਕੋਲ ਰਾਈਟ ਆ। ਕਾਨੂੰਨ ਕਹਿੰਦਾ ਯੂਐਸ ਦਾ, ਮੈਂ ਉਹ ਸਾਰਾ ਫਿਰ ਡੇਟਾ ਇਕੱਠਾ ਕਰਿਆ, ਕਾਨੂੰਨ ਕਹਿੰਦਾ ਕਿ ਜਿਹੜਾ ਕੀ ਕਹਿੰਦੇ ਨੇ ਉਹਨੂੰ, ਵਹੀਕਲ ਦਾ ਜਿਹੜਾ ਜਿਹੜਾ ਸੌਫਟਵੇਅਰ ਆ, ਉਹ ਲਾਇਸੈਂਸਡ ਆ। ਅਸੀਂ ਕਿਸੇ ਨੂੰ ਲਾਇਸੈਂਸ ਨਹੀਂ ਦੇ ਸਕਦੇ। ਜੇ ਤੁਸੀਂ ਕੁਝ ਲਾਇਸੈਂਸ ਲੈਣਾ ਹੈ, ਉਹਦੇ ਮੈਂ ਤੁਹਾਨੂੰ ਜੀਐਮ ਮੋਟਰ ਦੇ ਰੇਟ ਦੱਸਦਾ। ਜੀਐਮ ਜਨਰਲ ਮੋਟਰ ਕਾਰਪੋਰੇਸ਼ਨ ਆ ਜਿਹੜੀ, ਤਿੰਨ ਦਿਨ ਦੇ ਤਿਹੱਤਰ ਡਾਲਰ, ਤੀਹ ਦਿਨ ਦੇ ਛੇ ਸੌ ਅਠਤਾਲੀ ਡਾਲਰ, ਤਿੰਨ ਸੌ ਪੈਂਹਠ ਦਿਨ ਦੇ ਪਚੱਤਰ ਸੌ ਸੰਤਾਲੀ ਡਾਲਰ। ਮਤਲਬ ਰੈਂਚਰਸ ਤੇ ਫਾਰਮਰਸ ਦਾ ਉੱਥੇ ਇੰਨਾ ਕੁ ਵਿਚਾਰਿਆਂ ਦਾ ਨੁਕਸਾਨ ਹੋ ਰਿਹਾ ਹੈ ਜਿਹੜਾ ਤੁਸੀਂ ਕਦੇ ਸੋਚ ਨਹੀਂ ਸਕਦੇ। ਇੰਨਾ ਕੁ ਪਰੇਸ਼ਾਨ ਆ ਅਮਰੀਕਨ ਫਾਰਮਰ। ਹੁਣ ਉਹਨਾਂ ਦੀ ਇਹੀ ਨੀਤੀ ਆ ਕਿ ਅਸੀਂ ਛੋਟੀਆਂ ਉਹਨਾਂ ਨੂੰ ਕੰਪਨੀਆਂ ਨੂੰ ਤਰਜੀਹ ਦੇਵਾਂਗੇ ਤਾਂ ਕਿ ਜਿਹੜਾ ਸਾਡਾ ਕੋਈ ਹੱਲ ਹੋ ਸਕੇ, ਸਾਡਾ ਕੰਮ ਬਣੇ। ਅਗਲੀ ਗੱਲ ਆ ਵੀ ਉਹ ਜਿਹੜਾ ਐਂਟੀ ਟਰਸਟ ਲਾ ਏ, ਉਹਦੇ ਖਿਲਾਫ ਵੀ ਉਹ ਮਤਲਬ ਉਹਦੇ ਵੀ ਹੈਗੇ ਨੇ ਹੱਕ 'ਚ ਕਿ ਇਹ ਤੋੜਨਾ ਟੁੱਟਿਆ ਜਾਣਾ ਚਾਹੀਦਾ, ਤੇ ਲਾ ਸੂਟ ਵੀ ਉਹਨਾਂ ਨੇ ਫਾਈਲ ਕੀਤੇ ਨੇ ਕੋਰਟਸ 'ਚ। ਪਰ ਉਧਰਲੇ ਪਾਸੇ ਦਸ ਟ੍ਰਿਲੀਅਨ ਡਾਲਰ ਦੀ ਇੱਕ ਮੋਨੋਪੋਲੀ ਆ, ਇੰਨੀਆਂ ਮਤਲਬ ਕਿ ਕੰਪਨੀਆਂ ਨੇ ਯੂਐਸ 'ਚ ਜਿਹੜੀਆਂ ਉਹਨੂੰ ਡਿਫੈਂਡ, ਮਤਲਬ ਕਿ ਉਹਦੇ ਅਗੇਂਸਟ ਲੜਦੀਆਂ ਨੇ ਫਾਰਮਰਸ ਦੇ। ਕੋਰਟ ਨੇ ਵੀ ਮੰਨਿਆ, ਸਰਕਾਰ ਵੀ ਮੰਨ ਰਹੀ ਆ ਕਿ ਫਾਰਮਰ ਵਿਚਾਰਾ ਵਿਕਟਮ ਬਣ ਰਿਹਾ ਇੱਥੇ। ਪਰ ਜਿਹੜੀ ਉਹ ਮੋਨੋਪੋਲੀ ਆ ਯੂਐਸ 'ਚ ਕਾਰਾਂ ਦੀ, ਹਰ ਚੀਜ਼ 'ਚ ਇਦਾਂ ਹੈ, not only jhondeere, ਉਹਦੇ ਖਿਲਾਫ ਉਹ ਤੋਂ ਇੱਕ ਕੋਰਟ 'ਚੋਂ ਚੱਲ ਰਿਹਾ, ਦੋ ਤਿੰਨ ਸਟੇਟਾਂ 'ਚ ਪਾਸ ਵੀ ਹੋ ਗਿਆ ਕਿ ਰਾਈਟ ਟੂ ਰਿਪੇਅਰ, ਕਿ ਤੁਹਾਨੂੰ ਸੌਫਟਵੇਅਰ ਵੀ ਅਵੇਲ ਕਰਾ ਕੇ ਕੰਪਨੀ ਨੂੰ ਦੇਣਾ ਪਊਗਾ ਤੇ ਤੁਹਾਨੂੰ ਸਾਰਾ ਸਮਾਨ ਦੇਣਾ ਪਊਗਾ, ਤੁਸੀਂ ਆਪ ਰਿਪੇਅਰ ਕਰ ਸਕਦੇ ਹੋ। ਹਾਂ, ਤੁਹਾਨੂੰ ਆਉਂਦਾ ਨਹੀਂ ਆਉਂਦਾ, ਉਹ ਤੁਹਾਡੀ ਪ੍ਰੋਬਲਮ, ਉਹ ਤੁਸੀਂ ਸਿੱਖੋ, ਕਲਾਸਿਸ ਲਾਓ, ਉਹ ਤੁਹਾਡੀ ਇਸ਼ੂ ਆ। ਪਰ ਇਹ ਜਿਹੜੇ ਕੇਸਿਸ ਨੇ ਉੱਥੇ ਲੱਗ ਚੁੱਕੇ ਨੇ, ਜਿਹੜੀ ਨੇ ਇੰਨਾ ਕੁ ਪੈਸਾ ਕਮਾਇਆ ਉੱਥੋਂ ਤੁਸੀਂ ਸੋਚ ਨਹੀਂ ਸਕਦੇ।
ਮੈਂ ਇਹੀ ਇਹ ਵੀਡੀਓ ਦਾ ਜਿਹੜਾ ਮੰਤਵ ਆ ਮੇਰਾ ਇਹੀ ਆ ਕਿ ਇਨ ਫਿਊਚਰ ਆਪਾਂ ਨੂੰ ਇਹ ਪ੍ਰੋਬਲਮ ਆਉਣੀਆਂ ਨੇ। ਹੁਣ ਇੱਥੇ ਨਾ ਬੜੀ ਵਿਦਵਾਨਤਾ ਚੱਲ ਪੈਂਦੀ, ਇੱਕ ਤਾਂ ਮਾੜੀ ਕਿਸਮਤ ਆ ਮੇਰੀ, ਮੈਂ ਕਹਿੰਦਾ ਸਾਡੇ ਲੋਕਾਂ ਦੀ। ਹੁਣ ਕਹਿਣਗੇ jhondeere, ਮੇਰਾ ਕੀ jhondeere ਨਾਲ ਯਾਰ, ਇਸ਼ੂ ਬੇਸਡ ਗੱਲ ਆ, ਮੈਂ ਤਾਂ ਇਸ਼ੂ ਤੇ ਗੱਲ ਕਰਦਾ ਵੀ ਆ ਇਸ਼ੂ ਆ। ਕੋਈ ਵੀ ਕੰਪਨੀ ਹੋਵੇ, ਹੋਰ ਕੰਪਨੀਆਂ ਖਿਲਾਫ ਵੀ ਬਹੁਤ ਕੇਸ ਹੋਏ ਨੇ, ਕੇਸ ਫੈਂਡੈਂਟ ਨਿਊ ਹਾਲੈਂਡ ਤੇ ਵੀ ਸ਼ਾਇਦ ਹੋਇਆ ਹੋਵੇ। ਸਿਸਟਮ ਤਾਂ ਸਾਰਿਆਂ ਦਾ, ਫੰਕਸ਼ਨੈਲਿਟੀ ਤਾਂ ਸੇਮ ਹੀ ਆ। ਸੋ ਇਸ ਕਰਕੇ ਆਪਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਫਿਊਚਰ 'ਚ ਆਪਾਂ ਨੂੰ ਆਹ ਚੀਜ਼ਾਂ ਫੇਸ ਨਾ ਕਰਨੀਆਂ ਪੈ ਜਾਣ। ਉਹ ਤਾਂ ਝੱਲ ਗਏ, ਲੈਂਡ ਹੋਲਡਿੰਗ ਬਹੁਤ ਵੱਡੀ ਆ, ਜ਼ਮੀਨਾਂ ਨੇ, ਜਾਇਦਾਦਾਂ ਨੇ, ਡਿਵੈਲਪ ਕੰਟਰੀ ਨੇ, ਆਪਾਂ ਤੋਂ ਝੱਲਿਆ ਨਹੀਂ ਜਾਣਾ, ਆਪਾਂ ਪੱਟੇ ਜਾਵਾਂਗੇ ਇੱਥੇ। ਮੇਰੀ ਬਾਰ-ਬਾਰ ਅਪੀਲ ਆ ਕਿ ਆਪਾਂ ਪਹਿਲਾਂ ਹੀ ਇਹ ਜਿਹੜੇ ਸਿਸਟਮ ਆ ਰਹੇ ਨੇ ਇਹਨਾਂ ਦੀ ਸਾਰੇ ਉਹ ਚੀਜ਼ ਦੀ ਸੌਫਟਵੇਅਰ ਦੀ ਅਵੇਲੇਬਿਲਟੀ ਤੇ ਕੋਈ ਗੱਲ ਕਰੀਏ, ਆਪਾਂ ਕੋਈ ਆਵਾਜ਼ ਉਠਾਈਏ, ਨਹੀਂ ਆਪਾਂ ਗਲੇ ਜਾਵਾਂਗੇ। ਯੂ ਐਸ 'ਚ ਵੀ ਚੱਲ ਰਿਹਾ, ਦੇਖੋ ਹੁਣ ਫਿਊਚਰ 'ਚ ਕੀ ਹੁੰਦਾ। ਕਈ ਸਟੇਟਾਂ 'ਚ ਤਾਂ ਲਾਅ ਬਣ ਗਿਆ ਔਰ ਕੰਪਨੀਆਂ ਦਾ ਕਹਿਣਾ ਹੈ ਕਿ ਨਿੱਜਤਾ ਨਾਲ ਜੁੜੀ ਹੋਈ ਇਹ ਹੈਗੀ ਆ ਗੱਲ ਵੀ ਜੇ ਅਸੀਂ ਆਪਣਾ ਸੌਫਟਵੇਅਰ ਦਿੰਦੇ ਹਾਂ ਸਾਡੀ technology ਚੋਰੀ ਹੋ ਜਾਣ ਦਾ ਖਤਰਾ ਹੈ। ਉਹ ਆਪਣੀ ਜਗ੍ਹਾ ਆਪਣਾ ਤਰਕ ਦੇ ਰਹੇ ਨੇ ਕਿਉਂਕਿ ਮੋਨੋਪੋਲੀ ਆ। ਜੇ ਆਪਾਂ ਓਵਰਆਲ ਗੱਲ ਕਰੀਏ, ਉਹਨਾਂ ਨੇ technology ਤੋਂ ਹੀ ਪੈਸਾ ਕਮਾਇਆ ਇਸੇ ਚੀਜ਼ ਤੋਂ। ਪੰਜਾਹ ਪਰਸੈਂਟ ਤੋਂ ਵੀ ਉੱਪਰ ਜਿਹੜੀ ਇਨਕਮ ਆ ਉਹਨਾਂ ਨੇ ਆ ਸੌਫਟਵੇਅਰ ਦੇ ਸਿਸਟਮ ਤੋਂ ਹੀ ਕੀਤੀ ਆ। ਸੋ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ ਵੀ ਇਨ ਫਿਊਚਰ ਜਿਹੜਾ ਸਮਾਂ ਆਉਣਾ ਆਉਣ ਵਾਲਾ ਉਹ technology ਦਾ ਯੁੱਗ ਆ। ਆ ਚੇਅਰ ਤੇ ਮੈਂ ਬੈਠਾ, ਇਹ ਵੀ ਟੈਕਨੀਕ ਨਾਲ ਬਣਨੀ ਆ, ਕੋਈ ਵੀ ਚੀਜ਼ ਆ technology ਨਾਲ ਬਣੂਗੀ। technology 'ਚ ਇਨਵੈਸਟ ਕਰੋ, technology ਨਾਲ ਜੁੜੋ, technology ਤੋਂ ਬਿਨਾਂ ਕੋਈ ਵੀ ਚੀਜ਼ ਪੋਸੀਬਲ ਨਹੀਂ। ਇਨ ਫਿਊਚਰ ਤੁਸੀਂ ਲੋਹਾ ਬਣਾ ਰਹੇ ਹੋ ਤਾਂ ਤੁਹਾਨੂੰ ਕਿੰਨੀਆਂ ਮਸ਼ੀਨਾਂ ਨੇ ਜਿਹੜੀਆਂ ਕੰਪਿਊਟਰ ਆਪਰੇਟਡ ਨੇ, ਕੁਝ ਵੀ ਬਣਾ ਰਹੇ ਹੋ technology ਤੋਂ ਬਿਨਾਂ ਪੋਸੀਬਿਲਿਟੀ ਉਹ ਹੈ ਨਹੀਂ, ਫਿਊਚਰ ਸਿਰਜਿਆ ਹੀ ਨਹੀਂ ਜਾ ਸਕਦਾ। ਸੋ ਮੇਰੀ ਇਹੀ ਬੇਨਤੀ ਹੈ ਮੇਰਾ ਭਰਾ, technology ਨਾਲ ਜੁੜੋ, ਆਪਣੇ ਹੱਕਾਂ ਲਈ ਆਵਾਜ਼ ਚੱਕੋ। ਜਿੱਥੇ ਕਾਰਪੋਰੇਟ ਕੋਈ ਕਰੂਗਾ ਮਾੜੀ ਮੋਟੀ ਦਿੱਕਤ, ਮੈਂ ਜ਼ਰੂਰ ਬੋਲੂੰਗਾ, ਆਹ ਕਾਰਪੋਰੇਟ ਗਲਤ ਕਰ ਰਿਹਾ। ਤਾਂ ਮੇਰਾ ਯਾਰ ਇਸ਼ੂ ਬੇਸਡ ਕੰਮ ਆ, ਮੈਨੂੰ ਸਹੀ ਲੱਗੂ ਮੈਂ ਉੱਥੇ ਬੋਲੂੰਗਾ। ਮੈਂ ਇੱਕ ਨਿਊਟਰਲ ਬੰਦਾ, ਮੇਰਾ ਨਾ jhondeere ਨਾਲ ਸਰੋਕਾਰ ਨਾ ਕਿਸੇ ਹੋਰ ਨਾਲ ਸਰੋਕਾਰ, ਠੀਕ ਆ ਜੀ। ਸੋ ਮੇਰਾ ਖਿਆਲ ਆ ਸਾਰਾ ਕੁਝ ਹੋ ਗਿਆ, ਆਹੀ ਦੱਸਣਾ ਸੀ ਤੁਹਾਨੂੰ ਕਿ ਆਪਾਂ ਅਵੇਅਰ ਹੋਈਏ। ਉਹ ਤਾਂ ਜੋ ਹੋ ਗਿਆ ਹੋ ਗਿਆ ਨਹੀਂ। ਤੇ ਟਰੰਪ ਸਾਹਿਬ ਨੇ ਇਸੇ ਕਰਕੇ ਧਮਕੀ ਵੀ ਦਿੱਤੀ ਆ ਵੀ ਤੁਹਾਡੇ ਤੇ ਦੋ ਸੌ ਪਰਸੈਂਟ ਟੈਰਿਫ ਲਾ ਦੂੰ, ਕਿਉਂਕਿ ਹਰੇਕ ਕੰਪਨੀ ਯੂ ਐਸ 'ਚ ਪ੍ਰੋਡਕਸ਼ਨ ਨਹੀਂ ਹੈਗੀ। ਯੂ ਐਸ 'ਚ ਯੂ ਐਸ 'ਚ ਪ੍ਰੋਡਕਸ਼ਨ ਨਾ ਹੋਣ ਕਰਕੇ, ਲੇਬਰ ਮਹਿੰਗੀ ਹੋਣ ਕਰਕੇ ਉਹ ਬਾਹਰ ਨੂੰ ਭੱਜਦੇ ਆ। ਉਹ ਮੈਕਸੀਕੋ ਪਲਾਂਟ ਲਾਉਣ ਲੱਗੇ ਸੀ, ਉਹਨਾਂ ਨੂੰ ਟੈਰਿਫ ਦੀ ਧਮਕੀ ਦਿੱਤੀ। ਸੋ ਕਈ ਬੰਦੇ, ਮੈਂ ਇਹ 'ਚ ਇੱਕ ਗੱਲ ਥੋੜੀ ਜਿਹੀ ਹੋਰ ਐਡ ਔਨ ਕਰਦਾ, ਬੜੇ ਲੋਕਾਂ ਨੂੰ ਆ ਕਿ ਯੂ ਐਸ ਦੂਜਿਆਂ ਤੇ ਟੈਰਿਫ ਲਾ ਰਿਹਾ, ਜੇ ਯੂ ਐਸ ਤੇ ਟੈਰਿਫ ਲਾਤਾ ਯੂ ਐਸ ਐਕਸਪੋਰਟ ਹੀ ਨਹੀਂ ਕੁਝ ਕਰਦਾ। ਯੂ ਐਸ ਹੈਗਾ ਮਿਡਲਮੈਨ, ਉਹਦਾ ਟ੍ਰੇਡ ਡੈਫਿਸਿਟ ਇੰਨਾ ਜ਼ਿਆਦਾ ਆ, ਸਭ ਤੋਂ ਵੱਡਾ ਟ੍ਰੇਡ ਡੈਫਿਸਿਟ ਯੂਐਸ 'ਚ ਆ, ਕਿਉਂਕਿ ਉਹ ਲੈਂਦਾ ਬਹੁਤੀ ਚੀਜ਼ ਆ, ਦਿੰਦਾ ਕੁਝ ਵੀ ਨਹੀਂ। ਜੇ ਉਹ ਕੁਝ ਦਿੰਦਾ, ਉਹਦੀ ਜਿੰਨੀ ਇੰਡਸਟਰੀ ਆ ਉਹ ਆਊਟ ਆਫ ਕੰਟਰੀ ਆ, ਚਾਈਨਾ, ਹੋਰ ਆਲੇ ਦੁਆਲੇ ਕੰਟਰੀਆਂ 'ਚ ਲੱਗੇ, ਉੱਥੋਂ ਹੀ ਉਹ ਚੀਜ਼ ਚਲੀ ਜਾਂਦੀ ਹੈ। ਇਸ ਕਰਕੇ ਉਹਦੀ ਟ੍ਰੇਡ ਡੈਫਿਸਿਟ ਦਾ ਹਿਸਾਬ ਨਹੀਂ ਲਗਾਇਆ ਜਾ ਸਕਦਾ। ਉਹ ਇਸ ਕਰਕੇ ਉਹ ਟੈਰਿਫ ਲਾਉਂਦਾ, ਕਿਉਂਕਿ ਉਹਨੇ ਬਹੁਤਾ ਕੁਝ ਦੂਜਿਆਂ ਨੂੰ ਦੇਣਾ ਹੀ ਨਹੀਂ। ਉਹਦੇ ਤੇ ਕੀ ਲਾਊਗਾ? technology ਤੇ ਕਾਹਦਾ ਟੈਰਿਫ ਲਾ ਦੂਗਾ? ਉਹ ਤਾਂ ਨੈਸੈਸਿਟੀ ਹੈ। ਜਿਹੜੇ ਵਾਰਫੇਅਰਸ ਨੇ, ਜਿਹੜੇ ਇੰਨੇ ਹਥਿਆਰ ਨੇ, ਉਹਨਾਂ ਤੇ ਕੋਈ ਕੀ ਟੈਰਿਫ? ਉਹ ਤਾਂ ਗਵਰਨਮੈਂਟ ਦੀਆਂ ਡੀਲਸ ਨੇ। ਠੀਕ ਹੈ ਜੀ। ਸੋ ਇਹ ਸੀ ਗੱਲ ਸੋਹਣਿਓ technology ਤੇ, ਮੇਰਾ ਖਿਆਲ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਤਾਂ ਸ਼ੇਅਰ ਕਰਨੀ ਨਹੀਂ, ਬਿਲਕੁਲ ਨਹੀਂ ਕਰਨੀ। ਚੈਨਲ ਸਬਸਕ੍ਰਾਈਬ ਤਾਂ ਕਰਨਾ ਜੇ ਚੰਗਾ ਲੱਗਦਾ, ਅਦਰਵਾਈਜ਼ ਗੁਰੂਆਂ ਨੇ ਕਿਹਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਮੇਰੇ ਨਾਲ ਸਾਰੇ ਚੰਗੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।